ਇਹ ਛਿਆਸੀ ਨੰਬਰ ਵਾਲਾ ਤੁਹਾਡਾ ਜੀ? ਅਠਾਸੀ।
ਉਹ ਇਹਨਾਂ ਦਾ।
ਅੱਛਾ।
ਹੈਲੋ। ਐਵੇਂ ਕਾਲਾ ਤੇਲ ਲਾ ਦੇ ਮੜ ਜਾ ਉਰੇ ਵੀ ਆ ਨਹੀਂ ਇੰਜਣ ਨਾਲ ਦੇ ਹੋਣਾ।
ਬੱਲੇ ਬੱਲੇ ਤੇ ਆਪਣੇ
ਅੱਗੇ ਛੋਟੇ ਲਾਲ ਨੂੰ ਭੇਜ ਦੇ ਯਾਰ।
ਕਿਆ ਕਰਾਉਣਾ? ਹੈਲੋ, ਤਾਂ ਨਹੀਂ ਆਇਆ ਕਿਸੇ ਦਾ।
ਉਹ ਕਹਿੰਦਾ ਛੋਟੇ ਲਾਲ ਨੂੰ ਮਨਾ ਕਰਿਆ।
ਮੈਨੂੰ ਕੋੜਾ ਛੋਟੇ ਲਾਲ ਫੋਨ ਕਰ ਰਿਹਾ, ਇਹਨਾਂ ਨੇ ਕਿਸੇ ਨੇ ਕਰਿਆ? ਛੋਟੇ ਲਾਲ ਕੌਣ ਹੁੰਦਾ? ਮੈਨੂੰ
ਕੰਮ ਕਰਦੇ
ਜਦੋਂ ਦੋ ਦਿਨ ਦਾ ਕੰਮ ਹੋਇਆ, ਲਓ ਜੀ ਤੁਹਾਡੇ ਪੈਸੇ ਲੱਗੇ ਪਾਉਣ।
ਅਸੀਂ ਕੋਈ ਉਧਾਰ ਨਹੀਂ ਕਰਨਾ, ਜੋ ਪੈਸੇ ਤੁਹਾਡੇ ਬਣਦੇ ਆਪਾਂ ਪੈਸੇ ਦੇਵਾਂਗੇ ਨਾਲ ਦੀ।
ਠੀਕ ਹੈ।
ਉਧਾਰ ਵਾਲਾ ਕੰਮ ਕਰਨਾ ਹੀ ਕਿਉਂ ਕਰਨਾ?
ਠੀਕ ਹੈ।
ਸਾਡੇ ਹੁਣ ਮਹੀਨਾ ਲੱਗੇ, ਪੰਦਰਾਂ ਦਿਨ ਲੱਗੇ।
ਆ ਆ ਜਾਓ। ਇਹਦਾ ਮਤਲਬ ਇਹ ਛਿਆਸੀ ਨੰਬਰ ਵਾਲਾ ਤੁਹਾਡਾ ਜੀ? ਅਠਾਸੀ।
ਉਹ ਇਹਨਾਂ ਦਾ।
ਅੱਛਾ।
ਹੈਲੋ। ਐਵੇਂ ਕਾਲਾ ਤੇਲ ਲਾ ਦੇ ਮੜ ਜਾ ਉਰੇ ਵੀ ਆ ਨਹੀਂ ਇੰਜਣ ਨਾਲ ਦੇ ਹੋਣਾ।
ਬੱਲੇ ਬੱਲੇ ਤੇ ਆਪਣੇ
ਅੱਗੇ ਛੋਟੇ ਲਾਲ ਨੂੰ ਭੇਜ ਦੇ ਯਾਰ।
ਕਿਆ ਕਰਾਉਣਾ? ਹੈਲੋ, ਤਾਂ ਨਹੀਂ ਆਇਆ ਕਿਸੇ ਦਾ।
ਉਹ ਕਹਿੰਦਾ ਛੋਟੇ ਲਾਲ ਨੂੰ ਮਨਾ ਕਰਿਆ।
ਮੈਨੂੰ ਕੋੜਾ ਛੋਟੇ ਲਾਲ ਫੋਨ ਕਰ ਰਿਹਾ, ਇਹਨਾਂ ਨੇ ਕਿਸੇ ਨੇ ਕਰਿਆ? ਛੋਟੇ ਲਾਲ ਕੌਣ ਹੁੰਦਾ? ਮੈਨੂੰ
ਹਾਂਜੀ ਜੋਲੀ ਜੀ, ਪਾਣੀ ਆ ਗਿਆ, ਕੀ ਕਹੋਗੇ?
ਸ਼ੁਕਰੀਆ ਸਾਰਿਆਂ ਦਾ, ਉਸ ਪਰਮਾਤਮਾ ਦਾ ਵੀ ਸ਼ੁਕਰੀਆ।
ਕਹੋਗੇ ਅੱਜ ਦਾ ਮੁੱਦਾ ਪਾਣੀ ਦਾ?
ਆ ਮੇਰਾ ਨਾਮ ਹਰਜਿੰਦਰ ਸਿੰਘ ਬਲੌਂਗੀ, ਸ਼੍ਰੋਮਣੀ ਅਕਾਲੀ ਦਲ ਤੋਂ। ਅੱਜ ਆ ਪਾਣੀ ਦੀ ਸਮੱਸਿਆ ਤਿੰਨ ਦਿਨ ਤੋਂ ਲੋਕ ਜੂਝ ਰਹੇ ਸੀ, ਸੋ ਅੱਜ ਆਪਣੇ ਉਪਰਾਲੇ ਤਹਿਤ ਦੋ ਜਨਰੇਟਰਾਂ ਦਾ ਸੇਵਾ ਕਰਕੇ ਲੋਕਾਂ ਨੂੰ ਪਾਣੀ ਮੁਹੱਈਆ ਕਰਾਇਆ ਤੇ ਅਗਲੀ ਸਰਕਾਰੀ ਮੀਟਰ ਲਾਉਣ ਲਈ ਸਾਰਿਆਂ ਸਲਾਹ ਮਸ਼ਵਰਾ ਕਰਕੇ ਅੱਗੇ ਕੰਮ ਸ਼ੁਰੂ ਕਰਾਂਗੇ।
ਹੁਣ ਅਗਲਾ ਸਟੈਪ ਕੀ ਹੈ?
ਅਗਲਾ ਸਟੈਪ ਸਰਕਾਰੀ ਮੀਟਰ ਲਵਾਉਣ ਦਾ ਹੀ ਹੈ ਜੀ, ਪਬਲਿਕ ਦਾ ਉੱਥੇ ਲੱਗ ਜੇ ਕਿਵੇਂ ਪ੍ਰੋਸੀਜਰ ਅਡਾਪਟ ਕਰਕੇ।
ਹੂੰ ਹੂੰ ਹੂੰ। ਫਿਲਹਾਲ ਮੁੱਦਾ ਸੋਲਵ ਹੈ।
ਮੁੱਦਾ ਸਵਾਲ ਹੈ।
ਧਰਨਾ ਓਵਰ, ਧਰਨਾ ਓਵਰ।
ਹਾਂਜੀ, ਧਰਨਾ ਓਵਰ ਜੀ।
ਖੁਸ਼ ਹੈ।
ਪਵਿੱਤਰਪਾਲ ਬਰਾੜਾ ਜੀ, ਅਸੀਂ Residents Welfare Association New Sunny Enclave ਇੱਕ ਸੌ ਬਿਆਲੀ ਏਕੜ ਤੋਂ ਆਏ ਹਾਂ।
ਖਰੜ।
ਸਾਡੀ ਅ, ਖਰੜ ਤੋਂ ਤੋਂ ਸਾਡੀ ਸਾਰੇ ਸਾਡੇ ਐਗਜ਼ੈਕਟਿਵ ਕਮੇਟੀ ਆਈ ਆ, ਸਾਡੇ ਐਮਸੀ ਸਾਹਿਬ ਸਾਰੇ। ਅੱਜ ਬਹੁਤ ਵੱਡਾ ਇਕੱਠ ਸੀ ਇੱਥੇ। ਸਾਡੀ ਮੇਨ ਜਿਹੜੀ ਮੁਸ਼ਕਲ ਹੈ ਜੀ, ਉਹ ਸਾਡੀ ਕਲੋਨੀ ਜਿਹੜੀ ਅਪਰੂਵਡ ਕਲੋਨੀ ਹੈ ਪੰਜਾਬ ਸਰਕਾਰ ਵੱਲੋਂ, ਇਹਨੂੰ ਟੇਕ ਓਵਰ ਨਹੀਂ ਕਰਦੇ। ਟੇਕ ਓਵਰ ਨਾ ਹੋਣ ਕਰਕੇ ਸਾਡੇ ਕੋਲੇ ਬਜਟ ਨਹੀਂ ਆ ਰਿਹਾ। ਪਿਛਲੇ ਪੰਦਰਾਂ ਸਾਲਾਂ ਤੋਂ ਬਜਟ ਨਹੀਂ ਆ ਰਿਹਾ। ਮਿਊਨਿਸਪਲ ਕਮੇਟੀ ਖਰੜ ਇੱਕ ਅਮੀਰ ਕਮੇਟੀ ਆ, ਜਿਹਦੇ ਕੋਲੇ ਕਰੋੜਾਂ ਰੁਪਈਆ ਬੈਂਕ 'ਚ ਤਾਂ ਜਮ੍ਹਾਂ ਹੋ ਸਕਦਾ, ਪਰ ਲੋਕਾਂ ਦੀ ਭਲਾਈ ਵਾਸਤੇ ਨਹੀਂ ਲੱਗ ਸਕਦਾ। ਖਾਸ ਤੌਰ ਤੇ ਇੱਕ ਸੌ ਬਿਆਲੀ ਏਕੜ ਪ੍ਰੋਜੈਕਟ ਵਿੱਚ ਨਹੀਂ ਲੱਗ ਸਕਦਾ, ਕਿਉਂਕਿ ਸਰਕਾਰ ਦੇ ਵਿੱਚ ਕਈ ਚੀਜ਼ਾਂ ਜਿਹੜੀਆਂ ਕੋਈ ਅਣਜਾਣਪੁਣਾ ਜਾਂ ਸਾਨੂੰ ਸਮਝ ਨਹੀਂ ਰਹੇ। ਅਸੀਂ ਭਗਵੰਤ ਮਾਨ ਸਰਕਾਰ ਜੀ ਨੂੰ, ਭਗਵੰਤ ਮਾਨ ਮੁੱਖ ਮੰਤਰੀ ਸਾਹਿਬ ਨੂੰ ਇਹ ਬੇਨਤੀ ਕਰਦੇ ਹਾਂ।
ਵੀ ਤੁਸੀਂ ਇਸ ਗੱਲ ਦਾ ਇਸ ਗੱਲ ਦਾ ਨੋਟਿਸ ਲਓ। ਇੱਕ ਸੌ ਬਿਆਲੀ ਏਕੜ ਪ੍ਰੋਜੈਕਟ ਜਿਹੜਾ ਮੈਗਾ ਹਾਊਸਿੰਗ ਪਾਲਿਸੀ ਤਹਿਤ ਅਪਰੂਵਡ ਕਲੋਨੀ ਆ, ਉਹਨੂੰ ਟੇਕ ਓਵਰ ਕਰੋ, ਅਧਿਕਾਰੀਆਂ ਦੀਆਂ ਮੀਟਿੰਗ ਕਰਕੇ ਉਹ ਕੋਈ ਸੋਲੂਸ਼ਨ ਲਵਾਓ। ਅਸੀਂ ਇੱਕ ਇਹਦਾ ਹੱਲ ਵਾਸਤੇ।
ਬਾਜਵਾ ਡਿਵੈਲਪਰ ਦਾ ਕੀ ਰੋਲ ਹੈ ਇਸ ਵਿੱਚ?
ਬਾਜਵਾ ਡਿਵੈਲਪਰ ਦਾ ਰੋਲ ਇੱਕ ਸੌ ਬਿਆਲੀ ਏਕੜ ਦੇ ਵਿੱਚ ਇਹ ਸੀ ਵੀ ਉਹਨੇ ਸੱਤ ਕਰੋੜ ਰੁਪਈਆ ਦੋ ਹਜ਼ਾਰ ਨੌਂ ਦੇ ਵਿੱਚ ਜਮ੍ਹਾਂ ਕਰਾਤਾ ਸੀ ਫੀਸਾਂ ਦੇ ਤੌਰ ਤੇ। ਉਸ ਤੋਂ ਬਾਅਦ ਜੋ ਸਰਕਾਰ ਦੀ ਉਹਨੂੰ ਸਰਟੀਫਿਕੇਟ ਮਿਲੇ ਜਾਂ ਨਹੀਂ ਮਿਲੇ, ਉਹ ਸੀ ਵੀ ਸਰਕਾਰ ਨੇ ਇੱਕ ਵਾਰੀ ਉਹਨੇ ਇੱਥੇ ਇਨਫਰਾਸਟ੍ਰਕਚਰ ਲਾਉਣਾ ਸੀ, ਉਹਨੇ ਸਾਰਾ ਇਨਫਰਾਸਟ੍ਰਕਚਰ ਲਾਇਆ, ਉਹਨੇ ਰੋਡ ਬਣਾਈਆਂ, ਉਹਨੇ ਸੀਵਰ ਪਾਇਆ, ਉਹਨੇ ਬਿਜਲੀ ਦੀਆਂ ਲਾਈਨਾਂ ਖਿੱਚੀਆਂ, ਉਹਨੇ ਟਰਾਂਸਫਾਰਮਰ ਲਾਏ, ਸੜਕਾਂ ਬਣਾਈਆਂ, ਸਾਰਾ ਕੁਝ ਬਾਜਵਾ ਨੇ ਕਰਕੇ ਦੇਤਾ। ਪਰ ਵੇਖੋ ਜੀ, ਕਿੰਨਾ ਚਿਰ ਬਿਲਡਰ ਮੇਨਟੇਨ ਕਰੂਗਾ? ਮੇਨਟੇਨੈਂਸ ਤਾਂ ਹਰੇਕ ਇੱਕ ਲਾਈਫ ਆ। ਜੇ ਸੜਕ ਵੀ ਬਣਾਉਣੀ, ਚਾਹੇ ਸਰਕਾਰ ਵੀ ਬਣਾਉਣੀ, ਉਹਦੇ ਤਿੰਨ ਚਾਰ ਸਾਲ ਲਾਈਫ ਆ, ਉਸ ਤੋਂ ਬਾਅਦ ਉਹ ਖਤਮ ਹੋ ਜਾਂਦੀ ਆ। ਜੇ ਦਸ ਪੰਦਰਾਂ ਸਾਲ ਸਰਕਾਰ ਉਹਦੀ ਟੇਕ ਓਵਰ ਨਾ ਕਰੂਗੀ ਤੇ ਬਾਜਵਾ ਡਿਵੈਲਪਰ ਕਿੰਨਾ ਕੁ ਚਿਰ ਕਰੀ ਜਾਊਗਾ? ਇਹ ਸਰਕਾਰ ਨੇ ਸਾਨੂੰ ਪ੍ਰਾਈਵੇਟ ਦੇ ਹੱਥਾਂ ਥੋੜ੍ਹਾ ਦਿੱਤਾ। ਅਸੀਂ ਯਾਰ ਲੋਕ ਪੰਜਾਬ ਦੇ ਨੁਮਾਇੰਦੇ ਆ, ਅਸੀਂ ਖਰੜ ਦੇ ਨੁਮਾਇੰਦੇ ਆ, ਅਸੀਂ ਮੋਹਾਲੀ ਦੇ ਨੁਮਾਇੰਦੇ ਆ। ਅਸੀਂ ਕੋਈ ਲਵਾਰਸ ਸਰਕਾਰ ਨੇ ਥੋੜ੍ਹਾ, ਅਸੀਂ ਕੋਈ ਲਵਾਰਸ ਬੰਦੇ ਥੋੜ੍ਹਾ, ਅਸੀਂ ਸਲੇਵ ਥੋੜ੍ਹਾ ਆ ਵੀ ਬਾਜਵੇ ਦੇ ਸਲੇਵ ਬਣ ਗਏ। ਹੁਣ ਵੀ ਇੱਕ ਪਾਲਿਸੀ ਤਹਿਤ ਪ੍ਰਾਈਵੇਟ ਬਿਲਡਰ ਦੀ ਇੱਕ ਸਰਕਾਰ ਦੀ ਪਾਲਿਸੀ ਸੀ ਚ ਪ੍ਰਾਈਵੇਟ ਪਾਰਟਨਰਸ਼ਿਪ ਦੇ ਵਿੱਚ ਸਰਕਾਰ ਨੇ ਜਿਹੜੇ ਪ੍ਰਾਈਵੇਟ ਸੈਕਟਰ ਡਿਵੈਲਪ ਕਰਨੇ ਸੀ, ਉਸ ਤੋਂ ਬਾਅਦ ਸਰਕਾਰ ਨੇ ਟੇਕ ਓਵਰ ਕਰਨੇ ਸੀ। ਪਰ ਅਸੀਂ ਹੁਣ ਤਾਂ ਸਲੇਵ ਥੋੜ੍ਹਾ, ਅਸੀਂ ਬਾਜਵੇ ਦੇ ਸਾਰੀ ਉਮਰ ਵਾਸਤੇ ਹੀ ਸਲੇਵ ਆ। ਹੁਣ ਸਰਕਾਰ ਟੇਕ ਓਵਰ ਕਰੇ, ਬਹੁਤ ਸਮਾਂ ਹੋ ਗਿਆ। ਕਰੋੜਾਂ ਰੁਪਈਆ, ਦੋ ਲੱਖ ਰੁਪਈਆ ਸਰਕਾਰ ਨਕਸ਼ਾ ਪਾਸ ਕਰਨ ਦਾ ਲੈਂਦੀ ਆ।
ਕੀ ਬਾਜਵਾ ਨੇ ਅਪਲਾਈ ਕੀਤਾ ਟੇਕ ਓਵਰ ਲਈ? ਕੋਈ ਦੇਣਾ ਲੈਣਾ ਤਾਂ ਨਹੀਂ ਉਹਨਾਂ ਨੇ ਕੋਈ?
ਬਾਜਵੇ ਨੇ ਬੜੇ ਵਾਰੀ ਕਹਿ ਚੁੱਕਾ ਵੀ ਮੈਨੂੰ ਦੱਸਿਆ ਜਾਵੇ ਇੱਕ ਸੌ ਬਿਆਲੀ ਏਕੜ ਦੇ ਵਿੱਚ ਮੈਂ ਕੀ ਦੇਣਾ ਸਰਕਾਰ ਦਾ। ਸਰਕਾਰ ਦੀ ਕੋਈ ਵੀ ਸੰਸਥਾ ਹਜੇ ਤੱਕ ਇਹ ਨਹੀਂ ਦੱਸ ਸਕੀ ਵੀ ਬਾਜਵੇ ਤੋਂ ਇੱਕ ਸੌ ਬਿਆਲੀ ਏਕੜ 'ਚ ਕਿੰਨਾ ਪੈਸਾ ਲੈਣਾ।
ਮਤਲਬ ਬਾਜਵਾ ਤੁਹਾਡੇ ਵੱਲੋਂ ਕਲੀਅਰ ਹੈ?
ਬਾਜਵਾ ਆਪਦੇ ਬਾਜਵਾ ਕਹਿ ਰਿਹਾ ਵੀ ਮੈਂ ਕਲੀਅਰ ਇੱਕ ਸੌ ਬਿਆਲੀ ਏਕੜ ਪ੍ਰੋਜੈਕਟ, ਅਸੀਂ ਸਾਰਾ ਨਹੀਂ ਕਹਿੰਦੇ, ਇੱਕ ਸੌ ਬਿਆਲੀ ਏਕੜ ਪ੍ਰੋਜੈਕਟ ਇੱਕ ਸੌ ਪੱਚੀ ਸੈਕਟਰ ਦਾ ਹਿੱਸਾ, ਉਹਦੇ ਵਿੱਚ ਬਾਜਵਾ ਕਹਿੰਦਾ ਮੈਂ ਕੁਛ ਨਹੀਂ ਦੇਣਾ, ਸਗੋਂ ਮੈਂ ਸਰਕਾਰ ਤੋਂ ਲੈਣਾ।
ਸਮਝ ਗਿਆ ਵੀ ਇਸ ਪ੍ਰੋਜੈਕਟ ਲੈਣਾ ਹੈ।
ਪਰ ਸਰਕਾਰ ਇੱਕ ਵੱਡਾ ਸਾਰਾ ਫੰਡ ਬਣਾ ਕੇ ਸੱਟ ਦਿੰਦੀ ਆ ਵੀ ਸੌ ਕਰੋੜ ਲੈਣਾ, ਸੌ ਕਰੋੜ ਲੈਣਾ ਉਹ ਬਾਜਵੇ ਦੇ ਬਹੁਤ ਸਾਰੇ ਪ੍ਰੋਜੈਕਟ ਉਹਨਾਂ 'ਚ ਲੈਣਾ ਉਹ, ਪਰ ਇੱਕ ਸੌ ਬਿਆਲੀ ਏਕੜ ਪ੍ਰੋਜੈਕਟ ਦੇ ਵਿੱਚ ਇੱਕ ਵੀ ਪੈਸਾ ਸਰਕਾਰ ਕਵੇ ਵੀ ਅਸੀਂ ਇੱਕ ਸੌ ਬਿਆਲੀ ਏਕੜ ਪ੍ਰੋਜੈਕਟ ਤੋਂ ਅਸੀਂ
ਤੁਹਾਡੇ ਟੈਕਸ ਦਾ ਪੈਸਾ ਗਿਆ।
ਹਾਂ ਸਾਡੇ ਪਾਇਆ ਗਿਆ ਕਰੋੜਾਂ ਰੁਪਈਆ, ਪਰ ਸਰਕਾਰ ਇਹ ਨਹੀਂ ਦੱਸ ਰਹੀ ਵੀ ਬਾਜਵੇ ਤੇ ਇੱਕ ਸੌ ਬਿਆਲੀ ਏਕੜ ਚੋਂ ਕੀ ਲੈਣਾ। ਸਰਕਾਰ ਨੂੰ ਪਤਾ ਹੀ ਕੁਛ ਨਹੀਂ, ਸਰਕਾਰ ਦੇ ਕਿਸੇ ਅਧਿਕਾਰੀ ਨੂੰ ਨਹੀਂ ਪਤਾ ਵੀ ਇੱਕ ਸੌ ਬਿਆਲੀ ਏਕੜ ਚ।
ਹੁਣ ਅੱਜ ਮਸਲਾ ਹੱਲ ਹੋ ਗਿਆ ਪਾਣੀ।